ਮੈਂ ਜੀ ਮੰਡੀ 'ਚ ਸਮਾਨ ਲੈਣ ਆਇਆ ਸੀ ਪੰਜ ਵਜੇ ਤੇ ਇੱਧਰੋਂ ਨਾ ਪੰਜ ਸੱਤ ਬੰਦੇ ਆਏ ਦਾਤਰ ਦੂਤਰ ਲੈ ਕੇ।
ਅੱਛਾ ਜੀ।
ਤੇ ਉਹ ਕਿਸੇ ਨੂੰ ਲੱਭਦਾ ਪਿਆ ਸੀ ਮੁੰਡੇ ਨੂੰ, ਕਹਿੰਦਾ ਉਹ ਮੁੰਡਾ ਕਿੱਧਰ, ਉਹ ਮੁੰਡਾ। ਮੈਂ ਕਿਹਾ ਜੀ ਮੈਨੂੰ ਨਹੀਂ ਪਤਾ ਉਹ ਮੁੰਡੇ ਬਾਰੇ। ਉਹਨਾਂ ਨੇ ਆ ਆ ਕੇ ਸਿੱਧਾ ਮੇਰੇ ਤੇ ਹਮਲਾ ਕੀਤਾ ਜੀ।
ਕਿਹੜੀ ਮੰਡੀ ਦੇ ਵਿੱਚ?
ਆ ਜੀ ਆਪਣਾ ਫੋਕਲ ਪੁਆਇੰਟ ਮੰਡੀ ਦੇ ਵਿੱਚ ਜੀ।
ਕਾਹਦਾ ਸਮਾਨ ਲੈਣੇ ਸੀ ਤੁਸੀਂ?
ਜੀ ਮੈਂ ਸਮਾਨ ਲੈਣ ਆਇਆ ਸੀ ਜੀ, ਆਪਣਾ ਫਰੂਟ ਆਰ ਵਗੈਰਾ ਕੁਝ ਲੈਣ ਆਇਆ ਸੀਗਾ। ਉਹ ਮੁੰਡੇ ਸਿੱਧੇ ਆ ਕੇ ਮੇਰੇ ਤੇ ਹਮਲਾ ਕਰਤੇ, ਸੱਟ ਮਾਰਨਾ ਸਟਾਰਟ ਕਰ। ਮੇਰੇ ਜੇਬ 'ਚ ਪੈਸੇ ਸੀਗੇ, ਉਹਨਾਂ ਨੇ ਪੈਸੇ ਕੱਢ ਲਏ ਮੇਰੇ ਜੇਬ 'ਚ।
ਨਹੀਂ, ਆਂਦੀ ਪੈਸੇ ਕੱਢ ਲਏ?
ਉਹਨਾਂ ਨੇ ਸੱਟਾਂ ਮਾਰ ਕੇ ਜੀ। ਹਾਂਜੀ।
ਕਿਹੜੇ ਬੰਦੇ ਸੀਗੇ?
ਉਹ ਬੰਦੇ ਮੰਡੀ ਦੇ ਸੀਗੇ ਜੀ, ਸੰਦੀਪ ਸੀਗਾ, ਮਨਜੀਤ ਸੀਗਾ, ਗੋਲੂ ਹੀ ਤੇ ਹੋਰ ਵੀ ਦੋ ਤਿੰਨ, ਆ ਮੁੰਡਾ ਆਸ਼ੂ ਹੀ।
ਨਾਲ ਕੌਣ ਸੀ ਉਸ ਵੇਲੇ ਜਨਾ?
ਤੇ ਉਸ ਵੇਲੇ ਆ ਮੁੰਡਾ ਮੇਰੇ ਨਾਲ ਸੀਗਾ।
ਭਾਈ ਨਾਲ ਸੀ ਤੁਸੀਂ?
ਭਾਈ, ਜਿੱਦਾਂ ਤੁਸੀਂ ਇਦਾਂ ਉਹਨਾਂ ਦੇ ਇਲਜ਼ਾਮ ਲਗਾਉਂਦੇ ਵੀ ਕੋਈ ਇਦਾਂ ਦਾ ਤੁਹਾਡੇ ਕੋਲ ਪ੍ਰੂਫ ਹੈਗਾ ਕਿ ਇਦਾਂ ਪੈਸੇ ਕੱਢ ਕੇ ਲਗਾਏ ਤੁਹਾਡੇ?
ਹਾਂਜੀ, ਹਾਂਜੀ।
ਜਾਂ ਕਿਸੇ ਨੇ ਦੇਖਿਆ ਮੌਕੇ ਤੇ?
ਹਾਂਜੀ ਹਾਂਜੀ ਪੂਰੀ ਮੰਡੀ ਨੇ ਦੇਖਿਆ ਜੀ।
ਕਿੰਨੇ? ਅੱਛਾ, ਪੈਸੇ ਕੱਢ ਲਏ?
ਹਾਂਜੀ।
ਹਫਤਾ ਵਸੂਲੀ ਹਫਤਾ ਵਸੂਲੀ ਕਰਦੇ ਆ ਮੰਡੀ ਦੇ।
ਨਹੀਂ, ਕੋਈ ਉਹਨਾਂ ਕੋਲ ਇਦਾਂ ਦਾ ਚਾਰਜ ਆ ਮੰਡੀ ਦਾ ਜਾਂ ਕੀ ਹੈ ਕਿ ਕਿ ਉਧਰ ਨਹੀਂ ਆਇਆ ਜੀ?
ਮੰਡੀ ਦੇ ਪ੍ਰਧਾਨ ਦੇ ਨਾਲ ਉਹਦੇ ਟੱਚ ਚ ਆ।
ਇੱਥੇ ਸੱਟ ਲੱਗੀ ਹੋਈ ਹੈ ਮੇਰੇ, ਆ ਇੱਥੇ ਵੀ ਸੱਟ ਲੱਗੀ ਆ। ਮੁੜ ਕੇ ਮੇਰੇ ਇੱਥੇ ਨੇ ਜਦੋਂ ਰਾਡ ਮਾਰੀ, ਮੈਂ ਥੱਲੇ ਬੇਹੋਸ਼ ਹੋ ਕੇ ਡਿੱਗ ਗਿਆ ਜੀ। ਫਿਰ ਮੇਰੇ ਨਾਲ ਦੇ ਮੁੰਡੇ ਨੇ ਮੈਨੂੰ ਚੱਕਿਆ।
ਟੋਟਲ ਕਿੰਨੇ ਕੁ ਮੁੰਡੇ ਸੀ ਉਹ?
ਉਹ ਸੀਗੇ ਜੀ ਸੱਤ ਅੱਠ ਮੁੰਡੇ ਸੀਗੇ ਜੀ।
ਸੱਤ ਅੱਠ ਮੁੰਡੇ।
ਤੇ ਇਹ ਜਿਹੜਾ ਹਮਲਾ ਕੀਤਾ ਜਾਂ ਤੁਹਾਡਾ ਕੁੱਟਮਾਰ ਹੋਈ ਹੈ, ਕਿਤੇ ਹੋਈ, ਕਿਤੇ ਮੰਡੀ ਦੇ ਵਿੱਚ ਹੋਈ?
ਹਾਂ, ਮੰਡੀ ਦੇ ਵਿੱਚ ਹੋਇਆ ਜੀ। ਇਹ ਆ ਜੀ, ਇਹਨਾਂ ਨੂੰ ਫੜਿਆ ਜਾਵੇ, ਹਾਂਜੀ, ਇਹਨਾਂ ਤੇ ਕਾਰਵਾਈ ਹੋਵੇ, ਹਾਂਜੀ, ਤੇ ਮੇਰੇ ਪੈਸੇ ਦੀ ਦੇਵੇ ਜੀ।
ਤੇ ਤੁਸੀਂ ਕੰਪਲੇਂਟ ਕਰਤੀ ਹੁਣ?
ਹਾਂਜੀ, ਮੈਂ ਕੰਪਲੇਂਟ ਕਰਤੀ ਆ। ਮੇਰੇ ਮਾਲਕ ਦੇ ਪੈਸੇ ਸੀਗੇ ਜੀ।
ਕਿੰਨੇ ਕੁ ਪੈਸੇ?
ਅੜਤਾਲੀ ਹਜ਼ਾਰ, ਅੜਤਾਲੀ ਕੁ ਹਜ਼ਾਰ ਸੀਗਾ ਜੀ।
ਅੱਛਾ ਜੀ।
ਹਾਂਜੀ, ਉਹਨੇ ਮੇਰੇ ਚੱਲਦੇ ਨਾ ਜਿੱਦਾਂ ਝਗੜਾ ਹੋਇਆ, ਮੈਂ ਡਿੱਗਣ ਵੇਲੇ ਉਸ ਵੇਲੇ ਉਹਨੇ ਮੇਰੇ ਜੇਬ ਚੋਂ ਕੱਢ ਨਹੀਂ ਜੀ।
ਤੁਸੀਂ ਇੰਨੇ ਪੈਸੇ ਮੰਡੀ ਪਾ ਕੇ ਲੈ ਕੇ ਚਲੇ ਗਏ?
ਹਾਂਜੀ, ਮੈਂ ਸਮਾਨ ਲੈਣ ਗਿਆ ਉਦੋਂ ਮੇਰੇ ਮਾਲਕ ਨੇ ਵੀ ਆਣਾ ਸੀ, ਮੈਂ ਮਾਲਕ ਨੂੰ ਪੈਸੇ ਦੇਣੇ ਜੀ।
ਓਕੇ।
ਉਹਨਾਂ ਦੇ ਪੈਸੇ ਸੀਗੇ, ਮੇਰੇ ਪੈਸੇ।
ਕੰਪਲੇਂਟ ਕਿਹਨੂੰ ਲਿਖਾਈ ਤੁਸੀਂ?
ਹਾਂ, ਕੰਪਲੇਂਟ ਜੀ ਮੈਂ ਫੋਕਲ ਪੁਆਇੰਟ ਚੌਂਕੀ 'ਚ ਲਿਖਾਇਆ ਜੀ।
ਓਕੇ।
ਠੀਕ ਹੈ। ਇੱਥੇ ਕਿੰਨੇ ਕੁ ਵਜੇ ਮਤਲਬ ਆਏ ਤੁਸੀਂ?
ਇਹ ਇੱਥੇ ਆਏ ਜੀ ਅਸੀਂ ਉਹੀ ਆ ਗਏ ਨੇ ਜੀ, ਸੱਤ ਕੁ ਵਜੇ ਆਏ।
ਤੇ ਕੋਈ ਤੁਸੀਂ ਮੈਡੀਕਲ ਵੀ ਕਰਵਾਇਆ ਆਪਣਾ?
ਹਾਂਜੀ, ਮੈਡੀਕਲ ਕਰਵਾਇਆ ਜੀ।
ਕਹਿੰਦੇ ਤੁਸੀਂ ਬਿਆਨ ਬੋਲਦੇ ਵੀ ਆਪਣੀ ਮਰਜ਼ੀ ਨਾਲ ਬੋਲਦੇ ਪਏ?
ਹਾਂਜੀ, ਆਪਣੀ ਮਰਜ਼ੀ ਨਾਲ।
ਕੋਈ ਮੀਡੀਆ ਦਾ ਦਬਾਅ ਤਾਂ ਨਹੀਂ ਇਹਦੇ ਵਿੱਚ?
ਨਹੀਂ ਨਹੀਂ ਜੀ, ਸਾਡੇ ਕੋਈ ਦਬਾਅ ਨਹੀਂ ਹੈਗਾ ਜੀ। ਜੋ ਸਾਡੇ ਨਾਲ ਬੀਤੀ ਹੋਈ ਉਹ ਤੁਹਾਨੂੰ ਦੱਸਣ
ਮਤਲਬ ਕਿਤੇ ਮੁੰਡੇ ਦਾ ਨਾਮ ਲੈਂਦੇ ਪਏ, ਆਪਣੀ ਮਰਜ਼ੀ ਨਾਲ ਲੈਂਦੇ ਪਏ?
ਹਾਂਜੀ, ਆਪਣੀ ਮਰਜ਼ੀ ਨਾਲ ਉਹਨਾਂ ਨੂੰ ਮੈਂ ਦੇਖਿਆ।
ਇਹ ਮੁੰਡਿਆਂ ਨੇ ਕੀ ਕੀ ਕੀਤਾ ਆਪਣੇ ਨਾਲ?
ਜੀ ਆਪਣੇ ਨਾਲ ਇਹਨਾਂ ਨੇ ਮੇਰੇ ਸੱਟਾਂ ਸੁੱਟਾਂ ਮਾਰੀਆਂ ਜੀ। ਮੈਂ ਸੋਚਦਾ ਜੀ ਇਹਨਾਂ ਤੇ ਕਾਰਵਾਈ ਹੋਵੇ।
ਠੀਕ ਹੈ।
ਹਾਂ, ਜੋ ਜਾਇਜ਼ ਹੋਇਆ ਉਹ ਹੋਣਾ ਚਾਹੀਦਾ ਜੀ।
ਤਸਵੀਰਾਂ ਬਿਲਕੁਲ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਸੋ ਦੇਖ ਸਕਦੇ ਹੋ ਤਸਵੀਰਾਂ ਇਸ ਵੇਲੇ ਤੁਹਾਨੂੰ ਜਿਹੜੀਆਂ ਅ, ਜਿਹੜੀਆਂ ਡਿਵੀਜ਼ਨ ਨੰਬਰ ਅੱਠ ਚੌਂਕੀ ਦੀਆਂ ਸਾਂਝੀਆਂ ਕਰ ਰਹੇ ਹਾਂ। ਉੱਥੇ ਗੱਲਬਾਤ ਕਰਾਂਗੇ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ, ਜਿਹੜੀ ਕੰਪਲੇਂਟ ਹੈ ਜਿਹੜੀ ਲਿਖਾਈ ਗਈ ਹੈ, ਗੱਲਬਾਤ ਕਰਾਂਗੇ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ। ਔਰ ਪੁਲਿਸ ਜਿਹੜੀ ਮੌਕੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਸਰ, ਕੀ ਕੰਪਲੇਂਟ ਆਈ ਆਪਾਂ ਨੂੰ ਬਾਹਰ?
ਜਿਹੜੀ ਮੰਡੀ ਵਾਲੀ ਸਰ, ਕੀ ਮਾਮਲਾ ਕੀ ਸਾਰਾ ਇਹ ਵਿਵਾਦ ਕਿਸ ਗੱਲ ਦਾ?
ਇੰਚਾਰਜ ਸਾਹਿਬ ਨੂੰ ਪੁੱਛੋ।
ਅੱਛਾ, ਇੰਚਾਰਜ ਸਾਹਿਬ ਨੂੰ ਪਤਾ।
ਹਾਂਜੀ, ਉਹ ਤੂੰ ਰੁਕ ਜਾ।
ਬੁਲਾਈਏ ਮੁੰਡਾ ਸਾਹਿਬ ਤੁਸੀਂ ਦੇ
ਸੋ ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ ਜਿਹੜੀ ਚੌਂਕੀ ਦੇ ਵਿੱਚ ਜਿਹੜੇ ਬੰਦੇ ਦੱਸ ਰਹੇ ਕਿ ਹਮਲਾ ਹੋਇਆ, ਵਿਵਾਦ ਜਿਹੜਾ ਥਾਣਾ ਅੱਠ ਦੀ ਚੌਂਕੀ ਦੇ ਵਿੱਚ ਪਹੁੰਚਿਆ ਹੋਇਆ ਔਰ ਉਹਨਾਂ ਨੇ ਜਿਹੜੀ ਦਰਖਾਸਤ ਹੈ ਇੱਥੇ ਲਿਖਾਈ ਹੈ ਔਰ ਜਿਹੜੇ ਵਿਅਕਤੀ ਇਲਜ਼ਾਮ ਹੈ ਜਿਹੜੇ ਲਗਾ ਰਹੇ ਹੈ ਕਿ ਜਿਹੜਾ ਸਾਡੇ ਤੇ ਹਮਲਾ ਕੀਤਾ ਗਿਆ, ਗੱਲਬਾਤ ਕਰਾਂਗੇ ਪ੍ਰਸ਼ਾਸਨ ਦੇ ਨਾਲ ਵੀ।
ਇੰਚਾਰਜ ਸਾਹਿਬ ਨੂੰ ਪੁੱਛ ਲਓ ਅੰਦਰ।
ਅੱਛਾ ਜੀ ਸਰ।
ਪੁਲਿਸ ਨੇ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਾਂਗੇ। ਸਰ ਸਰ ਇੱਕ ਕੰਪਲੇਂਟ ਆਈ ਆਪਣੀ ਸਬਜ਼ੀ ਮੰਡੀ ਦੇ ਅੰਦਰ ਤੇਰੀ ਗੁੰਡਾਗਰਦੀ ਦੇਖਣ ਨੂੰ ਮਿਲੀ ਸ਼ਰੇਆਮ ਤੇ ਕੀ ਮਾਮਲਾ ਕੀ ਸਰ?
ਹਾਂਜੀ
ਕੀ ਸਰ ਹੈ ਕਿ ਵਿਵਾਦ ਕਿਸ ਕਾਰਨ ਹੈ ਇਹ?
ਹਾਂਜੀ,
ਕਿਸ ਗੱਲ ਤੋਂ ਵਿਵਾਦ ਹੋਇਆ ਹੈ?
ਇਹ ਕੋਈ ਸਬਜ਼ੀ ਵਾਲੇ ਸੀਗੇ ਨਾ, ਆਪਸ ਵਿੱਚ ਝਗੜਾ ਹੋਇਆ, ਕੰਪਲੇਂਟ। ਇਹ ਕੋਈ ਸਬਜ਼ੀ ਵਾਲੇ ਸੀਗੇ ਨਾ, ਆਪਸ ਵਿੱਚ ਝਗੜਾ ਹੋਇਆ, ਕੰਪਲੇਂਟ ਉਹਨਾਂ ਦੀ ਆਈ, ਉਹਨਾਂ ਨੂੰ ਟਾਈਮ ਦਿੱਤਾ, ਸਵੇਰੇ ਬੁਲਾ ਕੇ ਜੋ ਵੀ ਬਣਦੀ ਕਾਰਵਾਈ ਕਰ ਦਾਂਗੇ।
ਸਰ ਉਹ ਇਹ ਕਹਿੰਦੇ ਵੀ ਇਹ ਮਹੀਨਾ ਫਸੂਲ ਦੇ ਗੁੰਡਾਗਰਦੀ।
ਕਹਿੰਦੇ ਕੋਈ ਬੰਦੇ ਉੱਥੇ।
ਇਹੋ ਜਿਹੀ ਕੋਈ ਗੱਲਬਾਤ ਨਹੀਂ ਜੀ, ਝਗੜਾ ਹੋਇਆ ਉਹਨਾਂ ਦਾ ਸਬਜ਼ੀ ਵਾਲਿਆਂ ਦਾ।
ਹੂੰ। ਕਿਹਦੇ ਉਹਦੇ ਚ ਨਾਮ ਕਹਿੰਦੇ।